Sartar न्यूज़ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਸਰੋਵਰ ਰੈਖਨਾ। ਜਿਵੇਂ ਕਿ ਆਪਾਂ ਗੱਲ ਕਰ ਲਈਏ ਲੋਕ ਸਭਾ ਚੋਣਾਂ ਦੀ, ਤੇ ਲੋਕ ਸਭਾ ਚੋਣਾਂ ਦਾ ਜਿਹੜਾ ਅਖਾੜਾ ਮਘ ਚੁੱਕਿਆ ਤੇ ਬਠਿੰਡਾ ਦੇ ਵਿੱਚ ਜਿਹੜੇ ਵੱਖ-ਵੱਖ ਉਮੀਦਵਾਰ ਹੈ ਉਹ ਐਲਾਨੇ ਗਏ ਤੇ ਅੱਜ ਬਠਿੰਡਾ ਦੇ ਵਿੱਚ ਨੀਟੂ ਸ਼ਟਰਾਂ ਵਾਲੇ ਵੀ ਪਹੁੰਚੇ ਆਪਣੇ ਉਮੀਦਵਾਰ ਨੂੰ ਐਲਾਨਣ ਦੇ ਲਈ ਤੇ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਨੀਟੂ ਸ਼ਟਰਾਂ ਵਾਲੇ ਦੇ ਨਾਲ ਇੱਥੇ ਬਠਿੰਡਾ ਦੇ ਵਿੱਚ ਪਹੁੰਚੇ ਹੈ। ਵੀਰ ਜੀ, ਕਿਵੇਂ ਦੇਖਦੇ ਹੋ ਜਿਹੜਾ ਲੋਕ ਸਭਾ ਚੋਣਾਂ ਦੇ ਵਿੱਚ ਤੁਸੀਂ ਆਪਣੇ ਉਮੀਦਵਾਰ ਨੂੰ?
ਬਿਲਕੁਲ ਜੀ, ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਸਵਾਗਤ ਕਰਦਾ ਤੇ ਰੱਬ ਦਾ ਨਾਮ ਲਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ। ਹਾਲੇਲੂਇਆ। ਗੌਸ ਪਾਕ ਖੁਸ਼ੀਆਂ ਦੇ ਵਾਲਾ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲੋ। ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਲਾਡੀ ਸਾਈਂ ਸਰਕਾਰ ਦਾ, ਜੈਕਾਰਾ ਬਾਪੂ ਮੁਰਾਦ ਸ਼ਾਹ ਜੀ ਦਾ। ਔਰ ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਦਾ ਵੀ ਦੁੱਖ ਇੰਨਾ ਕੁ ਆ ਕਿ ਅਸੀਂ ਗਰੀਬ ਡਾਊਨ ਟੂ ਲੈਵਲ ਤੋਂ ਉੱਠੇ ਹਾਂ ਜੀ। ਪ੍ਰਵੀਨ ਤੈਸ਼ਿਕ ਜੀ ਜਿਹੜੇ ਇੱਥੇ ਇਲੈਕਸ਼ਨ ਲੜਨਗੇ, ਇਹਨਾਂ ਨੇ ਪ੍ਰਵੀਨ ਤੈਸ਼ਿਕ ਜੀ ਇਲੈਕਸ਼ਨ ਲੜ ਕੇ ਬਠਿੰਡੇ ਦੇ ਵਿੱਚ, ਜੇ ਬਠਿੰਡੇ ਦੇ ਨੌਜਵਾਨ ਭੈਣਾਂ ਮਾਤਾਵਾਂ ਇਹਨਾਂ ਨੂੰ ਵੋਟ ਪਾ ਕੇ ਜਿਤਾਉਂਦੀਆਂ ਨੇ ਤੇ ਇਹ ਬੰਦਾ ਤੁਹਾਡੇ ਸਾਰੇ ਕੰਮ ਕਰਾਏਗਾ ਔਰ ਤੁਹਾਡੇ ਨਾਲ ਇਮਾਨਦਾਰੀ ਦਾ। 5 ਕਰੋੜ ਰੁਪਈਆ ਮਿਲਦਾ ਐਮਪੀ ਨੂੰ ਹਰ ਸਾਲ। ਉਹ ਇਹ ਕਿਸੇ ਨੂੰ ਤੁਸੀਂ ਪੁੱਛ ਨਹੀਂ ਸਕਦੇ, ਇਸ ਬੰਦੇ ਨੂੰ ਤੁਸੀਂ ਪੁੱਛ ਸਕਦੇ ਹੋ, ਯਾਰ ਕਿੱਥੇ ਹੈ, ਯਾਰ ਕਿੱਦਾਂ ਕੀਤਾ ਤੂੰ। ਉਹ ਵੱਡੀਆਂ ਪਾਰਟੀਆਂ ਨੂੰ ਤੁਸੀਂ ਪੁੱਛ ਸਕਦੇ, ਜਿਹੜੀ ਕਸਮਾਂ ਖਾ ਕੇ, ਜਿਹੜੇ ਤੁਹਾਨੂੰ ਝੂਠੇ ਲਾਰੇ ਲਾ ਕੇ ਬਾਅਦ ਚੋਂ ਨਜ਼ਰ ਨਹੀਂ ਆਉਂਦੇ। ਇਹ ਉਹ ਬੰਦਾ ਨਹੀਂ, ਇਹ ਸੱਚ ਦੀ ਆਵਾਜ਼ ਯਾਰ। ਮੈਂ ਜਿਸ ਬੰਦੇ ਨਾਲ ਖੜਾ ਹੁੰਦਾ, ਸੱਚ ਸੱਚਾ। ਔਰ ਇਹ ਸਾਡੇ ਰਮੇਸ਼ ਲਾਲ ਭਾਜੀ ਸਾਡੇ ਗੁਰਦਾਸਪੁਰ ਤੋਂ, ਡਿਸਟ੍ਰਿਕਟ ਤੋਂ, ਇਹ ਵੀ ਲੜ ਰਹੇ ਆ ਤੇ ਮੇਰੀ ਵਾਈਫ ਅੰਮ੍ਰਿਤਸਰ ਤੋਂ ਤੇ ਮੈਂ ਵਾਰਾਣਸੀ ਤੋਂ, ਜਲੰਧਰ ਤੋਂ, ਸਾਡੀ ਸਾਰੀ ਟੀਮ ਲੜ ਰਹੀ ਹੈ। ਆਪਾਂ ਇਹ ਕਹਿਣਾ ਚਾਹੁੰਦੇ ਵੀ ਜੋ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਸੰਵਿਧਾਨ ਦਿੱਤਾ, ਅਸੀਂ ਉਸ ਸੰਵਿਧਾਨ ਨੂੰ ਅੱਗੇ ਲੈ ਕੇ ਜਾਣਾ ਯਾਰ। ਉਸ ਸੰਵਿਧਾਨ 'ਚ ਲਿਖਿਆ, ਉਹਦੀ ਗਾਈਡਲਾਈਨ ਲਿਖੀ ਹੈ ਵੀ ਜੇ ਤੁਸੀਂ ਸੰਘਰਸ਼ ਨਹੀਂ ਕਰੋਗੇ, ਪੜ੍ਹੋ ਲਿਖੋ आगे बढ़ੋ, ਜੇ ਤੁਸੀਂ ਸੰਘਰਸ਼ ਨਹੀਂ ਕਰੋਗੇ, ਕੱਲ੍ਹ ਨੂੰ ਤੁਹਾਡੀ ਕੌਮ ਹੋਰ ਗੁਲਾਮ ਹੋ ਜਾਏਗੀ। ਕਿਉਂਕਿ ਅੱਜ ਵੀ ਯੂਪੀ ਬਿਹਾਰ ਦੇ ਵਿੱਚ ਜਾ ਕੇ ਦੇਖੀਦਾ ਜਦ ਆਪਣੀ ਕੌਮ ਨੂੰ ਤੇ ਰੋਣਾ ਆ ਜਾਂਦਾ, ਤੇ ਸਾਨੂੰ ਇੱਥੇ ਨਾ ਰੋਣਾ ਪਵੇ। ਪੰਜਾਬ ਦੇ ਵਿੱਚ ਪੰਜਾਬ ਦੇ ਮੁੱਦਿਆਂ ਦੀ ਗੱਲ ਆ, ਕਈ ਲੋਕ ਤੇ ਸੰਵਿਧਾਨ ਨੂੰ ਖਤਮ ਕਰਨ ਤੇ ਤੁਲੇ ਪਏ ਆ ਤੇ ਅਸੀਂ ਉਹਨਾਂ, ਰੱਬ ਨੇ ਉਹਨਾਂ ਨੂੰ ਖਤਮ ਕਰਨਾ। ਪਰਮਾਤਮਾ ਦੀ ਆਵਾਜ਼ ਬਹੁਤ ਵੱਡੀ ਹੈ, ਬਹੁਤ ਵੱਡੇ ਪਰਮਾਤਮਾ ਦੀ ਜੋ ਲਿਖਤ ਆ, ਉਹਦੇ ਹੁਕਮ ਦੇ ਬਗੈਰ ਪੱਤਾ ਨਹੀਂ ਹਿਲਦਾ। ਜਿਹੜਾ ਬਲਕਿ ਅਸੀਂ ਬੀੜਾ ਚੱਕਿਆ ਵਾ, ਅਸੀਂ ਲੋਕਾਂ ਨੂੰ ਇਹ ਕਹਿੰਦੇ, ਅਪੀਲ ਕਰਦੇ ਹਾਂ, ਸਾਨੂੰ ਵੋਟ ਖੁੱਲ੍ਹ ਕੇ ਪਾਈ ਜਾਏ।
ਆਪਾਂ ਗੱਲ ਕਰੀਏ ਜਿਹੜੀ ਪਾਰਟੀ ਤੋਂ, ਕਿਹੜੀ ਪਾਰਟੀ ਤੋਂ ਚੋਣ ਲੜ ਰਹੇ, ਕਿਹੜੀ ਪਾਰਟੀ ਤੁਹਾਡੀ?
ਦੇਖੋ, ਸਾਡੀ National Public Party of India ਔਰ ਬੇਗਮਪੁਰਾ ਸਾਂਝਾ ਫਰੰਟ ਦੋਨੇ ਇੱਕ ਦੂਸਰੇ ਨੂੰ ਸਮਰਥਨ ਦੇ ਰਹੇ ਹੈ। ਸਮਰਥਨ ਦੇ ਕੇ ਪੂਰੇ ਇੰਡੀਆ 'ਚ, ਪੂਰੇ ਭਾਰਤ ਦੇਸ਼ ਦੇ ਵਿੱਚ ਇੱਕ ਡੰਕਾ ਵੱਜੇਗਾ। ਇੱਕ ਡੰਕਾ ਇੱਦਾਂ ਦਾ ਹੋਏਗਾ, ਕਦੀ ਸਾਡੇ ਸੰਵਿਧਾਨ ਨੂੰ ਕੋਈ ਖਤਰਾ ਨਹੀਂ ਹੋਏਗਾ, ਸਾਡੇ ਜਵਾਨਾਂ ਨੂੰ ਨੌਕਰੀਆਂ ਮਿਲੂਗੀਆਂ, ਸਾਡੇ ਜਵਾਨਾਂ ਨੂੰ ਹਰ ਚੀਜ਼ ਮਿਲੂਗੀ। ਜੇ ਸਿਲੰਡਰ ਦੀ ਗੱਲ ਦੇਖੀਏ, 405 ਰੁਪਏ ਸਿਲੰਡਰ ਸੀਗਾ, ਕਿੱਥੇ 1000 1200 ਸਿਲੰਡਰ ਪਹੁੰਚ ਗਿਆ। ਪੈਟਰੋਲ 50 ਰੁਪਏ ਲੀਟਰ ਸੀਗਾ, 100 ਰੁਪਏ ਹੋ ਗਿਆ। ਯਾਰ ਕੀ ਕਰੀਏ, ਕਿਹਨੂੰ ਵੋਟਾਂ ਪਾਈਏ? ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਮਿਲਣਾ ਚਾਹੁੰਦਾ ਜੀ। ਮੈਂ ਇਹ ਨਹੀਂ ਕਹਿੰਦਾ ਕਿ ਪ੍ਰਧਾਨ ਮੰਤਰੀ ਜੀ, ਸਾਡੇ ਪੀਐਮ, ਸਾਡੇ ਪ੍ਰਧਾਨ ਮੰਤਰੀ ਆ ਜਿਹੜੇ, ਉਹ ਬਹੁਤ ਵਧੀਆ ਕੰਮ ਕਰਦੇ ਆ, ਪਰ ਸਾਡੇ ਪੰਜਾਬ ਦੀਆਂ ਹਾਲਾਤਾਂ, ਸਾਡੇ ਪੰਜਾਬ ਦੇ ਮੁੱਦੇ, ਪੰਜਾਬ 'ਚ ਨਸ਼ਾ, ਪੰਜਾਬ 'ਚ ਗੁੰਡਾਗਰਦੀ ਵਧ ਗਿਆ। ਉਹ ਜਿਹੜੇ ਕਿ ਇੱਦਾਂ ਜਿਹੜੇ ਗੁਰੂ ਘਰ ਜਾ ਕਸਮਾਂ ਖਾ ਕੇ ਮੁੱਕਰ ਜਾਂਦੇ ਆ, ਧੋਖੇਬਾਜ਼ ਬੰਦੇ, ਅਸੀਂ ਉਹਨਾਂ ਨੂੰ ਕਿੱਥੇ ਲੱਭੀਏ?
ਸਾਨੂੰ ਉਹਨਾਂ ਦਾ ਐਡਰੈਸ ਵੀ ਨਹੀਂ ਪਤਾ। ਜੇ ਐਡਰੈਸ ਵੀ ਲੱਭੀਏ ਤਾਂ ਉਹਨਾਂ ਨਾਲ ਸਿਕਿਉਰਿਟੀ ਇੰਨੀ ਹੁੰਦੀ ਹੈ ਵੀ ਸਾਨੂੰ ਉੱਥੇ ਤੱਕ ਪਹੁੰਚਣ ਦਾ ਟਾਈਮ ਹੀ ਨਹੀਂ ਹੈਗਾ। ਜੇ ਗੱਲ ਕਰੀਏ ਤੇ ਅੱਜ ਇਹ ਜਿਹੜੇ ਬਠਿੰਡੇ ਵਾਲੇ ਆ, ਸਾਰੇ ਬਠਿੰਡੇ ਵਾਲੇ ਆ, ਇਤਿਹਾਸਿਕ ਜੀ ਭਾਜੀ ਹੈਗੇ ਸਾਡੇ ਜਿਹੜੇ, ਇਹਨਾਂ ਨੂੰ ਵੋਟ ਪਾਉਣ ਤੇ ਇਹਨਾਂ ਤੋਂ ਵੀ ਥੋੜ੍ਹਾ ਜਿਹਾ ਪੁੱਛਿਆ ਜਾਵੇ। ਭਾਈ, ਦੱਸੋ ਤੁਸੀਂ ਮਾੜਾ ਜਿਹਾ।
ਆਪਾਂ ਇੱਕ ਗੱਲ ਕਰ ਲਈਏ ਜੀ, ਤੁਸੀਂ ਕਾਫੀ ਵਾਰੀ ਵੋਟ ਚੋਣ ਲੜ ਚੁੱਕੇ ਆ, ਤੁਸੀਂ ਇਹਨਾਂ ਦੀ ਸਪੋਰਟ ਤੇ ਵੀ ਆਏ, ਤੁਸੀਂ ਖੁਦ ਤਾਂ ਜਿੱਤੇ ਨਹੀਂ, ਕਿੰਨੇ ਵਾਰ ਵੋਟ ਪਾ ਜਿੱਤੇ ਆ ਤੇ ਪਰ ਤੁਸੀਂ ਇਹਨਾਂ ਦੀ ਸਪੋਰਟ ਤੇ ਵੀ ਆਏ ਹੋ।
ਭਾਜੀ, ਹੌਸਲਾ ਨਹੀਂ ਹਾਰੇ ਆਪਾਂ। ਸਾਡਾ ਭਾਵੇਂ ਕੁਛ ਨਹੀਂ ਆ, ਪਰ ਲੋਕੀ ਸਾਨੂੰ ਧਮਕੀਆਂ ਦੇਣੋਂ ਨਹੀਂ ਮੁੜਦੇ। ਜਿਹੜੇ ਬੰਦੇ ਧਮਕੀਆਂ ਦਿੰਦੇ ਪਏ ਨਾ, ਉਹ ਪਾਰਟੀਆਂ ਦੇ ਬੰਦੇ ਆ। ਮੈਂ ਚੋਣ ਕਮਿਸ਼ਨਰ ਅੱਗੇ ਸਾਹਿਬ ਅੱਗੇ ਬੇਨਤੀ ਕਰਨਾ ਚਾਹੂੰਗਾ ਕਿ ਜੇ ਸਾਨੂੰ ਕੁਝ ਹੋ ਜਾਏ ਕੱਲ੍ਹ ਨੂੰ, ਜਿੰਨੀਆਂ ਸੀਟਾਂ ਸਾਰੀਆਂ ਰੱਦ ਕਰਤੀਆਂ ਜਾਣ, ਕਿਉਂਕਿ ਇਹ ਉਹ ਸ਼ਖਸ ਨੇ, ਵੱਡੀਆਂ ਪਾਰਟੀਆਂ ਵਾਲੇ, ਇਹ ਉਹ ਸ਼ਖਸ ਨੇ ਕਿ ਜਿਨ੍ਹਾਂ ਨੇ ਆਪ ਤੇ ਆਪਣਾ ਕੰਮ ਠੀਕ ਤਰੀਕੇ ਨਾਲ ਕੀਤਾ ਨਹੀਂ ਹੁੰਦਾ, ਦੂਜੇ ਦੀ ਪਾਰਟੀਆਂ ਵੀ ਬੇੜਾ ਗਰਕ ਕਰਦੀਆਂ ਨੇ ਕਿ ਸੰਵਿਧਾਨ ਦੇ ਹੱਕ 'ਚ ਬਹੁਤਾ ਬੋਲਦਾ, ਐਸਸੀ ਸਮਾਜ ਦੇ ਹੱਕ 'ਚ ਬਹੁਤਾ ਬੋਲਦਾ, ਇਹ ਬੰਦੇ ਨੂੰ ਰੋਕਿਆ ਜਾਵੇ ਯਾਰ। ਇਹ ਕੋਈ ਹੱਲਾਸ਼ੇਰੀ ਇਹਨਾਂ ਨੂੰ ਨਹੀਂ ਆਉਂਦੀ। ਇਹਨਾਂ ਮਗਰ ਪਾਰਟੀਆਂ ਦੇ ਸਿਰ ਤੇ ਹੱਥ ਹੁੰਦੇ ਆ, ਪਾਰਟੀਆਂ ਪੈਸੇ ਦਿੰਦੀਆਂ ਤੇ ਸਾਡੇ ਵਰਗੇ ਲੋਕਾਂ ਨੂੰ ਟਾਰਗੇਟ ਕਰਦੇ ਆ ਜਾਂ ਮਾਰਦੇ ਆ ਜਾਂ ਜੇਲ੍ਹ 'ਚ, ਦੋ ਹੀ ਕੰਮ ਆਉਂਦੇ ਇਹਨਾਂ ਨੂੰ। ਇਹਨਾਂ ਨੂੰ ਕਹੋ ਵੀ ਚੰਗੇ ਤਰੀਕੇ ਨਾਲ ਇਲੈਕਸ਼ਨ ਲੜਨ, ਜੇ ਵਧੀਆ ਪਾਰਟੀਆਂ ਜਾਂ ਵੱਡੀਆਂ ਪਾਰਟੀਆਂ ਨੇ, ਇਹ ਸਹੀ ਤਰੀਕੇ ਨਾਲ ਚੱਲਣ। ਜੇ ਗਲਤ ਤਰੀਕੇ ਨਾਲ ਚੱਲਣਗੇ, ਦੁਨੀਆ ਵੀ ਕੱਲ੍ਹ ਨੂੰ ਗਲਤ ਹੋ ਸਕਦੀ ਹੈ, ਦੁਨੀਆ ਸੰਘਰਸ਼ 'ਚ ਹੈਗੀ। ਜੇ ਆਪਾਂ ਗੱਲ ਕਰੀਏ ਮਨੀਪੁਰ ਦਾ ਕਾਂਡ, ਕਿਸੇ ਨੂੰ ਨਹੀਂ ਭੁੱਲਿਆ ਕਿ 100 ਬੰਦੇ ਨੇ ਰੇਪ ਕੀਤਾ, ਉਸ ਤੋਂ ਬਾਅਦ ਉਹਨਾਂ ਦੇ ਮੱਥਿਆਂ ਤੇ ਗੋਲੀਆਂ ਮਾਰੀਆਂ। ਉਹ ਕਿੱਦਾਂ ਭੁੱਲ ਗਏ? ਉਹ ਲੋਕ ਕਿੱਦਾਂ ਭੁੱਲ ਗਏ? ਜਿਨ੍ਹਾਂ ਦੇ ਘਰ ਮਾਵਾਂ ਭੈਣਾਂ, ਉਹ ਇਸ ਚੀਜ਼ ਨੂੰ ਨਹੀਂ ਕਦੀ ਭੁੱਲਣਗੇ, ਨਾ ਕਦੀ ਭੁੱਲਣਗੇ, ਕਿਉਂਕਿ ਇੱਕ ਮਹਿੰਗਾਈ ਨੇ ਸਾਡਾ ਲੱਕ ਤੋੜਿਆ ਆ, ਦੂਜਾ ਆ ਜਿਹੜੇ ਧਮਕੀਆਂ ਦੇਣ ਵਾਲੇ ਬੰਦੇ, ਇਹਨਾਂ ਨੇ ਸਾਡੇ ਨੱਕ 'ਚ ਦਮ ਕੀਤਾ ਪਿਆ। ਅਸੀਂ ਚੋਣ ਕਮਿਸ਼ਨਰ ਅੱਗੇ ਬੇਨਤੀ ਕਰਨਾ ਚਾਹੁੰਦੇ, ਚੋਣ ਕਮਿਸ਼ਨਰ ਸਾਹਿਬ, ਇਹਨਾਂ ਨੂੰ ਨੱਥ ਪਾਈ ਜਾਵੇ। ਇਹ ਇਲੈਕਸ਼ਨ ਖਰਾਬ ਕਰ ਰਹੇ ਤੁਹਾਡੇ। ਬਾਅਦ ਚ ਕਹਿੰਦੇ ਜੀ ਤੁਸੀਂ ਇਲੈਕਸ਼ਨ 'ਚ ਖੜੇ ਹੋ ਕੇ ਤੁਹਾਨੂੰ ਦਿਖਾਓ, ਤੁਸੀਂ ਵਾਪਸ ਬਾਅਦ ਕੇ ਦਿਖਾਓ, ਤੁਸੀਂ ਇਹ ਕਰਕੇ ਦਿਖਾਓ। ਇਹਦਾ ਮਤਲਬ ਇਹ ਗੁੰਡਾਗਰਦੀ ਹੋ ਗਈ। ਇਹ ਤੇ ਲੋਕਤੰਤਰ ਨਹੀਂ ਹੈਗਾ, ਇੱਥੇ ਲੋਕਤੰਤਰ ਸੁਰੱਖਿਆ ਨਹੀਂ ਹੈਗਾ। ਚੋਣ ਕਮਿਸ਼ਨਰ ਸਾਹਿਬ, ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਨਾ ਜੇ ਇਹਨਾਂ ਦੇ ਬੰਦਿਆਂ ਨੂੰ ਨੱਥ ਪਾ ਕੇ ਰੱਖੋ ਔਰ ਇਹਨਾਂ ਨੂੰ ਦੱਸੋ ਸੱਚਾਈ ਕੀ ਹੈ, ਕਿਉਂਕਿ ਜਿਹੜੀ ਵੱਡੀਆਂ ਪਾਰਟੀਆਂ ਵਾਲੇ ਬੰਦੇ ਉਹ ਸੋਚਦੇ ਆ ਵੀ ਅਸੀਂ ਬਾਹਰ ਨਿਕਲ ਆਵਾਂਗੇ, ਕੱਲ੍ਹ ਨੂੰ ਇਹ ਕਰ ਲਾਂਗੇ, ਕੱਲ੍ਹ ਨੂੰ ਉਹ ਕਰ ਲਾਂਗੇ, ਪਰ ਇਹ ਕੋਈ ਸੰਵਿਧਾਨ ਨਹੀਂ ਇਹ ਚਲਾ ਰਹੇ, ਇਹ ਬੇੜਾ ਗਰਕ ਕਰ ਰਹੇ ਸਾਡਾ ਔਰ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਜਿਹੜਾ ਨਾਮ ਮਿੱਟੀ 'ਚ ਮਿਲਾ ਰਹੇ ਆ ਇਹ ਬੰਦੇ, ਉਹ ਸਾਡੇ ਸੰਵਿਧਾਨ ਨਾਲ ਖਿਲਵਾੜ ਕਰ ਰਹੇ ਆ। ਤੇ ਬਾਕੀ ਇਹ ਹੈ ਕਿ
ਇੱਕ ਆਪਾਂ ਗੱਲ ਕਰ ਲਈਏ ਵੀ ਜਦੋਂ ਕਿ ਤੁਸੀਂ ਹੁਣ ਚੈੱਕ ਇਲੈਕਸ਼ਨ ਲੜ ਰਹੇ ਹੋ, ਵੀ ਜਿਹੜੇ ਬਹੁਤ ਸਾਰੇ ਲੀਡਰ ਹੁੰਦੇ ਆ, ਜਿੱਤਣ ਤੋਂ ਬਾਅਦ ਬਦਲ ਜਾਂਦੇ ਆ। ਨੀਟੂ ਇਲੈਕਸ਼ਨ ਜਿੱਤ ਜਾਂਦਾ, ਕਿਤੇ ਨੀਟੂ ਤਾਂ ਨਹੀਂ ਫਿਰ ਹੁਣ ਜਦੋਂ ਉਹ ਕੁਰਸੀ ਤੇ ਬੈਠ ਕੇ ਤੇ ਉਹ ਚੇਂਜ ਹੋ ਜਾਏ ਫਿਰ?
ਦੇਖੋ, ਜੇ ਲੋਕ ਕਹੋਗੇ ਨਾ ਕੁਰਸੀ ਤੇ ਜੇ ਨਹੀਂ ਕੋਈ ਸਹੀ ਕੋਈ ਕੰਮ, ਮੈਨੂੰ ਲੋਕੀ ਇੱਕ ਵਾਰੀ ਕਹਿਣ ਰਿਜ਼ਾਈਨ ਦੇ ਦੇ, ਮੈਂ ਰਿਜ਼ਾਈਨ ਦੇ ਦੂੰਗਾ ਜੀ। ਮੈਂ ਲੋਕਾਂ ਦੇ ਫੈਸਲੇ ਸੁੱਟੇ ਆ। ਮੈਂ ਉਹ ਬੰਦਾ ਨਹੀਂ ਹੈਗਾ ਕਿ ਕਸਮਾਂ ਖਾ ਕੇ, ਗੁਰੂ ਘਰ ਜਾ ਕਸਮਾਂ ਖਾ, ਗੁਟਕਾ ਸਾਹਿਬ ਫੜ ਕਸਮ ਖਾ ਕੇ ਮੈਂ ਵਾਪਸ ਆ ਜਾਵਾਂਗਾ। ਨਹੀਂ। ਆ ਭਾਜੀ ਬਹੁਤ ਵਧੀਆ, ਭਾਜੀ ਇਤਿਹਾਸੀ ਭਾਜੀ ਬਹੁਤ ਵਧੀਆ ਨੇ।
ਤੇ ਮੈਂ ਕਹਿੰਦਾ ਇਹਨਾਂ ਨੂੰ ਵੋਟ ਪਾਈ ਜਾਵੇ, ਬਾਕੀ ਨੂੰ ਕਿਸੇ ਨੂੰ ਵੋਟ ਨਾ ਪਾਈ ਜਾਵੇ। ਜਿੰਨੇ ਆਜ਼ਾਦ ਹਨ, ਸਾਰੇ ਆਜ਼ਾਦਾਂ ਨੂੰ ਮੈਂ ਖੁੱਲ੍ਹ ਕੇ ਸਮਰਥਨ ਦਿੰਦਾ ਜੀ। ਐਤਕੀ ਆਜ਼ਾਦਾਂ ਨੂੰ ਵੋਟ ਪਾਈ ਜਾਵੇ ਜਾਂ ਨਵੀਆਂ ਪਾਰਟੀਆਂ ਨੂੰ ਪਾਈ
ਤਾਂ ਦਿੰਨੇ, ਪਰ ਲੋਕ ਤੁਹਾਨੂੰ ਕਿਉਂ ਨਹੀਂ ਦਿੰਦੇ?
ਦਊਗੇ ਜੀ, ਅੱਜ ਨਹੀਂ ਤੇ ਕੱਲ੍ਹ। ਹਜੇ ਮਹਿੰਗਾਈ ਇੰਨੀ ਆ ਗਈ ਹੈ, 400 ਸਿਲੰਡਰ ਸੀ 1100 ਹੋ ਗਿਆ, ਮਹਿੰਗਾਈ ਕਿਤੇ ਤੇ ਕਿਤੇ ਪਹੁੰਚ ਗਈ। ਰਾਸ਼ਨ ਦੇਖ ਲਓ, ਆਟਾ ਦੇਖ ਲਓ, ਦਾਲਾਂ ਦੇਖ ਲਓ, ਕਿੱਥੇ ਤੇ ਕਿਤੇ ਪਹੁੰਚ ਗਈ। ਜੇ ਹਜੇ ਵੀ ਨਹੀਂ ਮੁੜੇ ਨਾ, ਫਿਰ ਆਉਣ ਵਾਲਾ ਇੰਡੀਆ ਭਾਰਤ ਦੇਸ਼ ਉੱਡਣ ਵਾਲਾ ਹੀ ਆ, ਇਹ ਖਤਮ ਹੋਣ ਵਾਲਾ ਹੀ ਆ। ਬਸ ਇਹ ਜਲਦੀ ਤੋਂ ਜਲਦੀ ਬਸ ਨੋਟ ਕਰ ਲਓ ਡਾਇਰੀਆਂ ਤੇ ਨੰਬਰ, ਕਿਉਂਕਿ ਜੇ ਆਪਾਂ ਕਿਸੇ ਹੋਰ ਨੂੰ ਮੌਕਾ ਦੇਵਾਂਗੇ ਨਾ, ਉਹ ਫਿਰ ਸਾਰੀਆਂ ਪਾਰਟੀ ਦੇਖੋ ਯਾਰ ਸਾਨੂੰ ਮੌਕਾ ਨਹੀਂ ਮਿਲਿਆ, ਉਹ ਉਹਨੂੰ ਕਿੱਦਾਂ ਮੌਕਾ ਮਿਲ ਗਿਆ। ਚਲੋ ਇਹ ਹੋਊਗਾ, ਗੇਮ ਘੁੰਮੇਗੀ, ਪਰ ਗੇਮ ਕਿਸੇ ਹੋਰ ਤਰੀਕੇ ਨਾਲ ਘੁੰਮੇਗੀ, ਹੋਰ ਕੋਈ ਏਜੰਡੇ ਆਉਣਗੇ, ਲੋਕਾਂ ਦੇ ਦਿਲਾਂ 'ਚ ਨਵੇਂ ਨਵੇਂ ਫੈਸਲੇ, ਦਿਮਾਗ 'ਚ ਨਵੇਂ ਫੈਸਲੇ। ਜੇ ਇਹ ਬਦਲ ਸਕਦੇ ਆ ਵੱਡੇ ਲੀਡਰ, ਤੇ ਤੁਹਾਡੇ ਵਰਗੇ ਸਮਝਦਾਰ ਵੋਟਰ ਕਿਉਂ ਨਹੀਂ ਬਦਲ ਸਕਦੇ? ਜੋ ਮਿਲਦਾ ਇਹਨਾਂ ਕੋਲ ਲੈ ਲਓ। ਮੈਂ ਤੁਹਾਨੂੰ ਖੁਦ ਕਹਿੰਦਾ, ਅਸੀਂ ਕੁਛ ਨਹੀਂ ਦੇਣ ਜੋਗੇ, ਨਾ ਸਾਡੇ ਕੋਲ ਕੁਛ ਹੈ। ਝੰਡੇ ਡੰਡੇ ਜੋ ਇਹਨਾਂ ਦੇ ਲਾਣੇ ਲਾਓ, ਪਰ ਵੋਟ ਭਾਜੀ ਨੂੰ ਪਾਓ। ਇਹਨਾਂ ਵਰਗੇ ਬੰਦੇ ਤੁਹਾਨੂੰ ਇਮਾਨਦਾਰ ਜ਼ਿੰਦਗੀ 'ਚ ਨਹੀਂ ਮਿਲਣੇ। ਇਤਿਹਾਸੀ ਭਾਜੀ ਪ੍ਰਵੀਨ ਇਤਿਹਾਸੀ।
ਜਿਹੜੇ ਲੀਡਰ ਹੈ ਸਾਰੇ ਇਲੈਕਸ਼ਨ ਤੋਂ ਪਹਿਲਾਂ ਇਹੀ ਕਹਿੰਦੇ ਵੀ ਇਹ ਇਮਾਨਦਾਰ ਹੈ ਜੀ, ਇਹਨਾਂ ਦੀ ਕਾਮਯਾਬੀ ਤੁਹਾਡੀ ਕਾਮਯਾਬੀ, ਬਾਅਦ ਦੇ ਵਿੱਚ ਤਾਂ ਫਿਰ ਲੀਡਰਾਂ ਦੀ ਕਾਮਯਾਬੀ।
ਉਹ ਮਹਾਰਾਜ ਉਹ ਵੱਡੇ ਬੰਦੇ ਹੁੰਦੇ, ਪਹਿਲੇ ਹੀ ਵੱਡੇ ਹੁੰਦੇ, ਬੜਾ ਪੈਸਾ ਹੁੰਦਾ ਉਹਨਾਂ ਤੋਂ, ਬੜਾ ਉਹਨਾਂ ਕੀਤਾ ਹੁੰਦਾ। ਇਹ ਬੰਦਾ ਜ਼ਮੀਨ ਤੋਂ ਉੱਠਿਆ, ਇਹਨੂੰ ਪਤਾ ਮੇਰੇ ਘਰ ਦੇ ਹਾਲਾਤ ਕੀ ਹੈ, ਮੈਂ ਸਿਲੰਡਰ ਲਿਆਂਦਾ, ਮੈਂ ਰਾਸ਼ਨ ਪਾਣੀ ਲਿਆਂਦਾ। ਇਹਨੇ ਬਾਜ਼ਾਰ ਘੁੰਮਿਆ, ਸਬਜ਼ੀ ਦਾ ਰੇਟ ਪਤਾ, ਸਬਜ਼ੀ ਨੂੰ ਅੱਗ ਲੱਗੀ ਪਈ ਆ। ਮੈਨੂੰ ਇਹ ਸਮਝ ਨਹੀਂ ਆਉਂਦੀ, ਉਧਰ ਇਲੈਕਸ਼ਨਾਂ ਦਾ ਦੌਰ ਆ, ਉਧਰ ਸਬਜ਼ੀ ਨੂੰ ਅੱਗ ਲੱਗੀ ਪਈ ਆ। ਇਹ ਗੱਲ ਕੀ ਹੈ, ਗੱਲ ਹੈ ਕੀ ਹੈ, ਮੈਨੂੰ ਸਮਝ ਨਹੀਂ ਆਉਂਦੀ। ਮੈਨੂੰ ਕੋਈ ਤਾਂ ਦੱਸੇ ਬਾਈ, ਇਹ ਗੱਲ ਹੈ ਕੀ ਹੈ।
ਜੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਓ, ਉਹ ਵੀ ਕਹਿੰਦੇ ਸੀ ਆਮ ਆਦਮੀ ਪਾਰਟੀ ਹੈ ਜਿਹੜੀ ਆਮ ਲੋਕਾਂ ਦੀ ਸਰਕਾਰ ਆ, ਉਹਨਾਂ ਨੇ ਬਣ ਕੇ ਉਹਨਾਂ ਤੋਂ ਵੀ ਲੋਕ ਦੁਖੀ ਆ, ਤੇ ਇਹ ਤਾਂ ਨਾ ਹੋਵੇ ਕਿਤੇ ਫਿਰ ਤੁਹਾਡੇ ਕੋਲੋਂ ਵੀ ਲੋਕ ਦੁਖੀ ਹੋਣ।
ਦੇਖੋ ਸਾਡੇ ਕੋਲ ਦੇਖੋ, ਉਹਨੂੰ ਚੱਕ ਕੇ ਅੰਦਰ ਸੁੱਟਿਆ ਕੇਜਰੀਵਾਲ ਨੂੰ, ਠੀਕ ਹੈ, ਜਾਂ ਰਾਹੁਲ ਗਾਂਧੀ ਹੈ ਜਾਂ ਕੋਈ ਵੀ ਪਾਰਟੀ ਹੈ, ਹਰ ਕਿਸੇ ਨੂੰ ਏਜੰਡਾ ਕਿ ਜ਼ਿਆਦਾ ਲੜ ਸਕਦਾ। ਬਾਕੀ ਮੋਦੀ ਸਾਹਿਬ ਮਾੜੇ ਨਹੀਂ ਗੇ। ਮੈਂ ਤਾਂ ਇਹ ਕਹਿੰਦਾ ਵੀ ਵਾਰਾਣਸੀ ਦੇ ਵਿੱਚ ਵੀ ਕਿ ਜਿਹੜੀ ਪੰਜ ਵੋਟਾਂ, ਤਿੰਨ ਉਹਨੂੰ ਪਾ ਦਿਓ, ਦੋ ਮੈਨੂੰ ਪਾ ਦਿਓ ਭਾਈ। ਜਿੱਤਣਾ ਤੇ ਮੋਦੀ ਸਾਹਿਬ ਨੇ ਹੈ, ਉਹ ਸਭ ਨੂੰ ਪਤਾ ਦੁਨੀਆ ਨੂੰ। ਪਰ ਸਾਡਾ ਮਤਲਬ ਇਹ ਹੈ ਕਿ ਮੋਦੀ ਸਾਹਿਬ ਨੂੰ ਮਿਲ ਕੇ ਪੰਜਾਬ ਦੇ ਦੁੱਖ ਦੱਸਣ ਦਾ, ਹੋਰ ਸਾਡਾ ਕੋਈ ਨਹੀਂ।
ਜੀ, ਤੁਸੀਂ ਦੇਖ ਸਕਦੇ ਹੋ ਬਠਿੰਡਾ ਤੇ ਅੱਜ ਨੀਟੂ ਸ਼ਟਰਾਂ ਵਾਲੇ ਪਹੁੰਚੇ ਆ, ਜਿਨ੍ਹਾਂ ਨੇ ਕਿ ਲੋਕ ਸਭਾ ਦੀ ਚੋਣ ਨੂੰ ਲੈ ਕੇ, ਤੇ ਤੁਸੀਂ ਦੇਖ ਰਹੇ ਹੋ ਬਠਿੰਡਾ ਤੋਂ Sartar न्यूज़।